ਹਾਂਜੀ ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਦੋਸਤੋ, ਅੱਜ ਪਹੁੰਚੇ ਹਾਂ ਪਿੰਡ ਸ਼ਕਰੀ। ਸ਼ਕਰੀ ਪਿੰਡ ਦੋਸਤੋ ਬਿਲਕੁਲ ਨਜ਼ਦੀਕ ਸਰਹਾਲੀ, ਸਰਹਾਲੀ ਤੋਂ ਕੋਈ ਦੋ ਤਿੰਨ ਕਿਲੋਮੀਟਰ ਦੀ ਦੂਰੀ ਤੇ ਆ ਤੇ ਜ਼ਿਲ੍ਹਾ ਤਹਿਸੀਲ ਸ੍ਰੀ ਤਰਨਤਾਰਨ ਸਾਹਿਬ। ਓਨਰ ਵੀਰ ਸਤਨਾਮ ਸਿੰਘ ਉਹਨਾਂ ਦੇ ਕੋਲ ਆਏ ਆ। ਇਸ ਘਰੋਂ ਦੋਸਤੋ ਰੂਟੀਨ ਦੇ ਵਿੱਚ ਹੀ ਆਪਾਂ ਵੀਡੀਓ ਪਾਉਣੇ ਆ, ਤਕਰੀਬਨ ਕੋਈ ਪੰਜਾਂ ਚੌਂ ਦਿਨਾਂ ਬਾਅਦ ਜਿਹੜੀ ਇੱਕ ਅਪਡੇਟ ਆਪਾਂ ਤੁਹਾਡੇ ਸਾਹਮਣੇ ਪੇਸ਼ ਕਰ ਦਿੰਦੇ ਆ। ਅੱਜ ਇਸ ਵੀਡੀਓ ਦੇ ਵਿੱਚ ਦੋ ਤੋਕੜ ਗੱਭਣ ਨਾਗ ਨੇ ਤੇ ਦੋ ਬਗੈਰ ਬੱਚੇ ਤੋਂ ਵਹਿੜਾਂ ਤੁਹਾਨੂੰ ਦਿਖਾ ਦਿਆਂਗੇ। ਟੋਟਲ ਚਾਰ ਨਾਗ ਆ। ਇੱਕ ਵੱਛੀ ਜਿਹੜੀ ਅ, ਕੁਝ ਕੁ ਸਮਾਂ ਪਹਿਲਾਂ ਜਿਹੜੀ ਸੇਲ ਹੋ ਚੁੱਕੀ ਹੈ, ਠੀਕ ਆ ਜੀ, ਉਹ ਦਿਖਾ ਤੁਹਾਨੂੰ ਦੇਵਾਂਗੇ ਆਪਾਂ, ਪਰ ਵੇਰਵਾ ਉਹਦਾ ਤੁਹਾਡੇ ਨਾਲ ਨਹੀਂ ਆਪਾਂ ਸ਼ੇਅਰ ਕਰਦੇ, ਠੀਕ ਆ ਜੀ। ਉਹ ਜਿਹੜੀ ਵੱਛੀ ਵਿਕ ਚੁੱਕੀ ਆ। ਸੋ ਤਿੰਨ ਵਹਿੜਾਂ ਜਿਹੜੀਆਂ ਅੱਜ ਵਿਕਾਊ ਆ, ਫੋਰ ਸੇਲ ਆ, ਠੀਕ ਆ ਜੀ। ਤੇ ਅੱਜ ਤਰੀਕ ਤੁਸੀਂ ਨੋਟ ਕਰ ਲਓ, ਸੱਤ ਜਨਵਰੀ ਨੂੰ ਆਪਾਂ ਵੀਡੀਓ ਬਣਾ ਰਹੇ ਆ। ਸਮਾਂ ਕੋਈ ਦੁਪਹਿਰ ਦੇ ਦੋ ਕੁ ਵਜੇ ਦਾ। ਪੂਰੀ ਗੱਲਬਾਤ ਕਰਾਂਗੇ ਸਤਨਾਮ ਦੇ ਨਾਲ। ਸੋ ਵਹਿੜਾਂ ਬੜੇ ਜਾਇਜ਼ ਭਾਅ ਪੜਤੇ ਦੇ ਵਿੱਚ ਆ, ਬਿਲਕੁਲ ਵਾਜਬ ਜਾਇਜ਼ ਰੇਟ। ਸਭ ਤੋਂ ਪਹਿਲਾਂ ਵੀਰ ਸਤਨਾਮ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਸੰਤ ਸਾਹਿਬ, ਹੋਰ ਠੀਕ ਠਾਕ ਜੀ?
ਠੀਕ ਠਾਕ ਮਹਾਰਾਜ, ਠੀਕ ਠਾਕ ਜੀ।
ਵਧੀਆ ਵਧੀਆ, ਚੜ੍ਹਦੀ ਕਲਾ ਜੀ।
ਠੀਕ ਆ।
ਹਾਂਜੀ
ਹੋਰ ਕਾਕੇ ਕੀ ਹਾਲ ਚਾਲ ਹੈ? ਸਤਿ ਸ੍ਰੀ ਅਕਾਲ। ਅੱਛਾ ਸਤਨਾਮ, ਵਹਿੜਾਂ ਆਪਣੇ ਕੋਲ ਵੈਸੇ ਅੱਜ ਚਾਰ ਸੀਗੀਆਂ, ਇੱਕ ਤੁਸੀਂ ਹੁਣ ਕੁਝ ਕੁ ਸਮਾਂ ਪਹਿਲਾਂ ਸੇਲ ਕਰ ਦਿੱਤੀ ਆ।
ਹਾਂਜੀ ਭਾਜੀ, ਵਾਰ ਇੱਕ ਆਪਣੇ ਕੋਲ ਟੋਟਲ ਪੰਜ ਨਾਗ ਹੀ, ਇੱਕ ਉਹ ਪਹਿਲਾਂ ਸੇਲ ਹੋ ਗਿਆ ਤੇ ਇੱਕ ਆ ਹੁਣ ਸੇਲ ਹੋਈ ਬੱਚੀ ਤੋਕੜ ਗੱਭਣ, ਬਹੁਤ ਚੰਗੀ ਬੱਚੀ।
ਹਾਂਜੀ। ਅੱਛਾ ਜੀ, ਠੀਕ ਹੈ ਜੀ।
ਹਾਂਜੀ
ਵੀ ਨਗ ਦੋ ਹੀ ਤੋਕੜ ਗੱਭਣ ਸੀ ਤੇ ਦੋ ਹੀ ਬਗੈਰ ਬੱਚੇ ਤੋਂ ਆ।
ਹਾਂਜੀ, ਦੋਵੇਂ ਬਗੈਰ ਬੱਚੇ ਤੋਂ ਜੀ।
ਠੀਕ ਹੈ ਜੀ।
ਹਾਂਜੀ,
ਲਓ ਵੀ ਇਹ ਸ਼ੁਰੂਆਤ ਦੋਸਤੋ ਪਹਿਲੇ ਨੰਬਰ ਤੋਂ ਆਪਾਂ ਕਰ ਲੈਂਦੇ ਆ। ਇਸ ਵੈੜ ਤੋਂ ਬਗੈਰ ਬੱਚੇ ਤੋਂ ਵੈੜ ਆ। ਤੇ ਸਤਨਾਮ, ਇਹਦਾ ਸੂਆ ਵੀਰ ਕਿੰਨਵਾਂ ਤੇ ਕਿੰਨੇ ਕੁ ਟਾਈਮ ਦੀ ਸੂਈ ਹੈ?
ਇਹਦਾ ਸੂਆ ਭਾਜੀ ਪਹਿਲਾਂ ਹੀ ਆ।
ਪਹਿਲਾਂ ਨਾ।
ਹਾਂਜੀ, ਦੰਦਾਂ 'ਚ ਵੱਛੀ ਇਹਦੇ।
ਅੱਛਾ ਜੀ, ਤੇ ਅੱਜ ਅੱਜ ਹੀ ਆਈ ਆ।
ਹਾਂਜੀ, ਤੇ ਆਪਾਂ ਅੱਜ ਹੀ ਲਿਆਂਦੀ ਹੈ ਜੀ, ਅੱਜ ਹੀ ਚੋ ਗਏ ਦੁੱਧ ਉਹਨਾਂ ਦੇ ਆਪਾਂ ਨੂੰ ਇਸ ਲਈ ਸੱਤ ਕਿਲੋ ਦੱਸਿਆ, ਪਰ ਆਪਾਂ ਜਿਹੜਾ ਦੁੱਧ ਆਪਾਂ ਚਵਾ ਹੀ ਦੇਣਾ, ਆਪਾਂ ਚਾਰ ਕਿਲੋ ਲੀਟਰਾਂ ਦਾ ਦੋਵੇਂ ਟਾਈਮ ਦੁੱਧ ਬਣਾ ਕੇ ਦੇਵਾਂਗੇ।
ਅੱਛਾ ਜੀ, ਚਾਰ ਕਿਲੋ
ਹਾਂਜੀ, ਦੱਸਣ ਨੂੰ ਭਾਵੇਂ ਜਿੰਨਾ ਮਰਜ਼ੀ ਛੇ ਦੱਸੀਏ, ਪੰਜ ਦੱਸੀਏ, ਜਿੰਨਾ ਆਪਾਂ ਮਿਲ ਲੈਣਾ ਭਾਂਡੇ ਪਾਲਣਾ ਉਹਨਾਂ ਹੀ ਦੱਸਣਾ ਆਪਾਂ।
ਵੀ ਚਾਰ ਕਿਲੋ ਆ।
ਹਾਂਜੀ, ਚਾਰ ਕਿਲੋ ਦੁੱਧ ਦੇ ਥੱਲੇ ਪੱਕਾ ਜੀ।
ਠੀਕ, ਅੱਗੇ ਬਣੀ ਸੌਰੀ ਤਾਂ ਨਹੀਂ ਕੋਈ?
ਬਣੀ ਨੂੰ ਭਾਜੀ ਇਹਦੇ ਚਾਰ ਪੰਜ ਦਿਨ ਹੋਏ ਟੀਕਾ ਭਰਿਆ ਜੀ।
ਵੀ ਚਾਰ ਪੰਜ ਕੁ ਦਿਨ ਦਾ ਵੇਰਵਾ ਹੈਗਾ।
ਹਾਂਜੀ, ਚਾਰ ਪੰਜ ਦਿਨ ਵੇਰਵਾ ਹੈ, ਟੀਕਾ ਭਰਿਆ ਜੀ।
ਹਾਂ
ਆ ਬਾਕੀ ਆਪਣੇ ਕੋਲ ਵੀਡੀਓ ਹੈਗੀ ਟੀਕੇ ਦੀ, ਕੋਈ ਭੈਣ ਭਰਾ ਜੀ ਨੂੰ ਆਪਾਂ ਤੇ ਵਿਖਾ ਦਾਂਗੇ ਉਹਨਾਂ ਨੂੰ।
ਠੀਕ ਆ, ਚਾਰੇ ਥਣ ਪਾਸ ਆ ਬਿਲਕੁਲ।
ਚਾਹ ਓਕੇ ਚਾਰੇ ਥਣ ਜੀ।
ਠੀਕ ਆ।
ਹਾਂਜੀ,
ਲਓ ਵੀ ਇੱਕ ਵਾਰ ਦੋਸਤੋ ਤੁਹਾਨੂੰ ਖੋਲ ਕੇ ਆਪਾਂ ਤੋੜ ਕੇ ਦਿਖਾ ਦਿੰਦੇ ਆ। ਕੱਦ ਵੱਡਾ ਇਸ ਵੈੜ ਦਾ, ਠੀਕ ਆ ਜੀ, ਬਗੈਰ ਬੱਚੇ ਤੋਂ ਆ ਤੇ ਦੂਜਾ ਸੂਆ ਇਹ ਸੂਈ ਆ, ਠੀਕ ਆ ਜੀ। ਕੋਈ ਵੇਰਵਾ ਹੈਗਾ ਵੀ ਚਾਰ ਪੰਜ ਕੁ ਦਿਨਾਂ ਦੀ ਜਿਹੜੀ ਏ ਆਈ ਆ ਉਹ ਹੋਈ ਆ, ਠੀਕ ਆ ਜੀ।
ਆ ਬੰਦੇ ਮੜਾ ਦਸ ਦਸ ਮੁੱਲ ਦਸ ਦਸ
ਤੇ ਦੁੱਧ ਦੇ ਥੱਲੇ ਚਾਰ ਕੁ ਕਿਲੋ ਇਸ ਵਕਤ ਹੈਗਾ, ਜਿਹੜਾ ਬਿਲਕੁਲ ਕਿਸੇ ਵੀਰ ਨੇ ਚੋ ਲੈਣਾ, ਠੀਕ ਆ। ਤੇ ਸਾਫ ਆ ਚੁਆ ਚੁਆ ਬਿਲਕੁਲ ਜਿਹੜੀ ਚਵਾਈ ਚਵੂਈ ਦੀ ਸਾਫ ਸੁਥਰੀ ਆ, ਠੀਕ ਆ ਜੀ।
ਚਵਾਈ ਚੁਈ ਭਾਜੀ ਐ ਓਕੇ ਥਣ ਹੈ, ਕੋਈ ਬਾਤ ਘਾਟ ਨਹੀਂ, ਕੋਈ ਬਾਤ ਘਾਟ ਹੋਊ ਤਾਂ ਆਪਾਂ ਜ਼ਰੂਰ ਦੱਸਾਂਗੇ ਵਿੱਚ।
ਠੀਕ ਆ ਜੀ।
ਹਾਂਜੀ
ਚਲੋ ਬਾਕੀ ਜੇਕਰ ਏ ਆਈ ਹੋਈ ਹੈ ਤਾਂ ਰਹਿ ਗਈ, ਚਲੋ ਵੀ ਗਾਂ ਕਿਸੇ ਭਰਾ ਦੀ ਕਿਸਮਤ ਤੇ।
ਹਾਂਜੀ ਹਾਂਜੀ, ਬਾਕੀ ਭਾਈ ਦੰਦਾਂ 'ਚ ਵੱਛੀ ਹੋਏ।
ਹਾਂ ਹੂੰ ਹੂੰ
ਆ ਫਿਰ ਹਾਂ ਟਾਇਰ ਜਿੱਥੇ ਟਾਇਰ ਲੱਗਦੀ ਹੈ ਨਾ, ਟਾਇਰ ਲੱਗਦੀ ਉਹ ਗੱਲ ਨਹੀਂ ਮੰਨੇਗਾ। ਉਹ ਸਿੱਧੀ ਸੜਕ ਮੋਟੀ ਥਾਂ।
ਹਾਂ, ਆ ਸ਼ਕਰੀ ਸ਼ਕਰੀ ਨੂੰ ਜਿਹਨੂੰ ਮਰਜ਼ੀ ਪੁੱਛ ਲੈ, ਸ਼ਕਰੀ ਵਾਲਾ ਇੱਥੋਂ ਕਿਸੇ ਨੂੰ ਪੁੱਛੋ, ਪ- ਪਹਿਲਾ ਰੋਡ ਇਹੋ ਹੀ ਆ, ਸ਼ਕਰੀ ਹੋ ਗਈ ਸਿੱਧੀ ਇਹ ਬੰਨੇ ਜਾਣਾ।
ਬਾਕੀ ਭਾਈ ਠੰਡੀ ਸੀ ਲਾ ਵੇਖੋ, ਕੋਈ ਗੱਲ ਹੀ ਨਹੀਂ।
ਗਾੜੀ ਸੈਂਟਰ ਆ ਰਹੇ ਆ, ਗਾੜੀ ਬੰਨੇ ਦੋ ਤਿੰਨ
ਹੂੰ
ਆਹ ਵੇਖੋ।
ਬੰਨੇ ਖੜੋਦੇ ਆ।
ਹੂੰ ਵੀ ਸਾਫ ਸੁਥਰਾ ਲੇਵਾ ਜਿੰਨਾ ਵੀ
ਹਾਂਜੀ ਹਾਂਜੀ, ਬਸ ਜਿੰਨਾ ਵੀ ਸਾਫ ਸੁਥਰਾ। ਬਾਕੀ ਚੱਲ ਰਹਿ ਗਈ ਤੇ ਗਾਂ ਰਕਮ ਦੀ ਬਣ ਜੂਗੀ ਇਹੋ ਜੀ।
ਆ, ਜਿੱਡਾ ਕੱਦ ਕੁੱਦ ਆ।
ਹਾਂਜੀ ਹਾਂਜੀ।
ਤੇ ਇਹ ਸਤਨਾਮ ਦੇ ਕਿੰਨੇ ਦੇ ਰਿਹਾ ਅੱਜ?
ਇਹਦਾ ਭਾਜੀ ਮੁੱਲ ਕੋਈ ਪੰਜੀ ਨਹੀਂ, ਕੋਈ ਵੀਹ ਨਹੀਂ, ਪੰਦਰਾਂ ਹਜ਼ਾਰ ਦੀ ਦੇ ਦਈਏ।
ਆ ਪੰਦਰਾਂ ਦੀ।
ਹਾਂਜੀ।
ਬਾਕੀ ਚਲੋ ਸਾਫ ਸੁਥਰੀ ਆ ਵੈੜ, ਪੰਦਰਾਂ ਦੀ ਵੀ ਮਾੜੀ ਨਹੀਂ, ਐਡੀਆਂ ਤਾਂ ਅਫਸਰਾਂ ਕਿੰਨੀਆਂ ਵੱਛੀਆਂ ਨਹੀਂ ਆਉਂਦੀਆਂ।
ਕੋਈ ਨਹੀਂ ਭਾਜੀ, ਹੋਰ ਮਾਨਤਾਨ ਕਰੇ ਆਪਾਂ ਜੈਸ ਨੂੰ ਯਾਰ ਬਾਰਾਂ ਹਜ਼ਾਰ ਦੀ ਦੇ ਦਾਂਗੇ ਜੀ।
ਬਾਰਾਂ ਦੀ।
ਹਾਂਜੀ, ਬਾਕੀ ਕੋਈ ਨਹੀਂ, ਕੋਈ ਭੈਣ ਭਰਾ ਫੋਨ ਲਾਵੇ ਹੋਰ ਕਰ ਦਾਂਗੇ ਮਾਨਤਾਨ ਵੀ ਤੋਂ।
ਲਓ ਵੀ ਠੀਕ ਆ ਜੀ।
ਹਾਂਜੀ।
ਲਓ ਵੀ ਇਹ ਬਾਰਾਂ ਹਜ਼ਾਰ ਦੀ ਦੋਸਤੋ ਐਂਡ ਤੋਂ ਐਂਡ ਤੁਹਾਨੂੰ ਮਿਲ ਜੂਗੀ, ਠੀਕ ਆ ਜੀ। ਬਾਕੀ ਦੁੱਧ ਦੇ ਹਿਸਾਬ ਨਾਲ ਹੀ ਗੱਲ ਬੰਨੀ ਆ, ਦੁੱਧ ਦੇ ਥੱਲੇ ਕਰਮ ਵਾਲੀ ਦੇ ਚਾਰ ਕਿਲੋ ਹੈਗਾ, ਕੋਈ ਚਾਹ ਪਾਣੀ ਬਣਾਈ ਚੱਲੂਗੀ ਜਿਹੜੇ ਭਰਾ ਨੇ ਥੋੜੇ ਜਿਹੇ।
ਬਾਕੀ ਭਾਜੀ ਅੱਜ ਹੀ ਇਹ ਵੇਖੋ ਭੁੱਖੀ ਮਰੀ ਪਈ, ਇਹਦਾ ਹੁਣ ਆਵੇ ਵੇਖੋ ਪੱਠਿਆਂ ਦਾ ਸਾਹਮਣੇ ਮੂੰਹ ਨਹੀਂ ਚੁੱਕਣ ਦੇ। ਹਾਂਜੀ, ਵਾਹ ਵਾਹ।
ਹਾਂ, ਬਾਕੀ ਮੂੰਹ ਮੱਥੇ ਦੀ ਚੰਗੀ ਆ, ਫੇਸ ਫੂਸ ਚੰਗਾ ਇਹਦਾ। ਆਹ ਦੇਖੋ
ਬਾਕੀ ਛਿੱਗੀ ਹੈ ਜੀ, ਮੂੰਹੋਂ ਛੇ ਦੰਦ ਵੱਛੀ ਹੈ ਜੀ।
ਕੰਨੀਆਂ ਖੜੀਆਂ ਨੇ ਜੀ।
ਹਾਂਜੀ ਹਾਂਜੀ।
ਠੀਕ ਆ, ਠੀਕ ਆ ਜੀ। ਇਸ ਤੋਂ ਬਾਅਦ ਸੈਕਿੰਡ ਨੰਬਰ ਤੇ ਇੱਧਰ ਆਪਣੇ ਕੋਲ ਇਹਦਾ ਕੀ ਵੇਰਵਾ ਵੀਰ?
ਇਹ ਭਾਜੀ ਸਾਹੀਵਾਲ ਤਿੰਨਾਂ ਮਹੀਨੇ ਦੀ ਆਪਣੀ ਚੈੱਕ ਪਾਸ ਹੈ ਜੀ।
ਹਾਂ,
ਹਾਂਜੀ, ਤੇ ਦੁੱਧ ਭਾਜੀ ਆਪਾਂ ਅੱਜ ਹੀ ਲਿਆ, ਅੱਜ ਹੀ ਆਈ ਸਵੇਰੇ, ਉਹ ਤੇ ਛੇ ਕਿਲੋ ਆਂਦੇ, ਪਰ ਆਪਾਂ ਪੰਜ ਕਿਲੋ ਦੀ ਗਾਰੰਟੀ ਦੇਵਾਂਗੇ।
ਅੱਛਾ, ਆ ਪੰਜ ਕਿਲੋ ਆ, ਠੀਕ ਆ।
ਹਾਂਜੀ,
ਬਾਕੀ ਆਪਦੇ ਹੱਥੀਂ ਚੈੱਕ ਕਰਾ ਲਈ ਤਿੰਨਾਂ ਮਹੀਨੇ ਦੀ।
ਆਪਣੇ ਹੱਥੀਂ ਭਾਈ ਚੈੱਕ, ਕੋਈ ਆਪਣੇ ਕੋਲ ਵੀਡੀਓ ਪਈ ਹੋਵੇ ਭੈਣ ਭਰਾ ਲਓ, ਆਪਾਂ ਵੀਡੀਓ ਵਿਖਾ ਦਾਂਗੇ, ਆਪਦੀ ਤਸੱਲੀ ਆਪਣਾ ਡਾਕਟਰ ਨਾਲ ਲੈ ਆਉਣ ਤੇ ਆਪਣੀ ਚੈੱਕ ਕਰਾ ਕੇ ਲੈ ਆਉਣ, ਆਪਣੀ ਤਸੱਲੀ ਤੇ ਨਾ ਕੋਈ ਰਵੇ।
ਹੂੰ ਹੂੰ ਠੀਕ ਆ ਜੀ।
ਹਾਂਜੀ, ਕਿਉਂਕਿ ਬਾਅਦ ਚ ਫਿਰ ਕੋਈ ਲਾਮਾ ਦਿੰਦਾ, ਕੋਈ ਆਪਣੇ ਹੱਥੀਂ ਚੈੱਕ ਕਰਾਈ ਹੋਵੇ, ਚਲੋ ਅਗਲੇ ਨੂੰ ਹੁੰਦਾ ਵੀ ਚੈੱਕ ਕਰਾਈ ਹੋਵੇ।
ਅੱਗੇ ਸਤਨਾਮ ਕਿੰਨਵੇਂ ਸੂਬੇ ਲਈ ਗੱਭ ਫਿਰ?
ਇਹ ਭਾਜੀ ਉਹ ਤੇ ਹੁਣ ਦੂਜੇ ਲਈ ਆਂਦੇ, ਹੁਣ ਵੇਖੋ ਭਾਜੀ ਭੈਣ ਭਰਾ ਦੂਜਾ ਮੰਨ ਲਏ ਕੋਈ ਤੀਜਾ ਮੰਨ ਲਏ, ਬਾਕੀ ਥਣ ਥਣ ਬਹੁਤ ਵਧੀਆ ਲੱਗਾ, ਥੋੜੀ ਡਰਦੀ ਹੈ, ਠੰਡੀ ਸੀਲ, ਕੋਈ ਗੱਲ ਨਹੀਂ।
ਹੂੰ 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 ਲਓ ਜੀ, ਪੰਜ ਕਿਲੋ ਦੁੱਧ ਆ, ਠੀਕ ਆ ਜੀ, ਤੇ ਤਿੰਨਾਂ ਮਹੀਨਿਆਂ ਦੀ ਗੱਭਣ ਚੈੱਕ ਪਾਸ ਆ।
ਆਹ ਵੇਖੋ,
ਬਾਕੀ ਪਲੀ ਗੁਲੀ ਚੰਗੀ ਆ, ਜਿੰਨੀ ਵੀ ਤੁਸੀਂ ਵੇਖ ਸਕਦੇ ਹੋ, ਪੇਟਾ ਪੂਟਾ ਭਾਰਾ ਪੂਰਾ, ਵਜਨ ਲੋਡ ਪੂਰਾ। ਤੇ ਸਾਹੀਵਾਲ ਇਹ ਭਾਵੇਂ ਥੋੜਾ ਜਿਹਾ ਕੋਈ ਕ੍ਰੋਸ ਮੰਨ ਲਏ ਵਿੱਚ, ਸਾਹੀਵਾਲ ਕ੍ਰੋਸ ਅੰਗ ਦੇ ਵਿੱਚ ਆ, ਤੇ ਬੰਨ ਬੁੰਨ ਵੀ ਹੈਗਾ ਤਕਰੀਬਨ। ਬਾਕੀ ਆਹ ਫੇਸਬੁੱਕ ਕੁਆਲਿਟੀ, ਵਜਨ weight ਪੂਰਾ।
ਬਾਕੀ ਭਾਈ ਥਣ ਥਣ ਬਹੁਤ ਵਧੀਆ ਲੱਗਾ ਸੀ।
ਹੂੰ
ਹਾਂਜੀ ਬ్రో, ਮੈਂ ਆ ਗਿਆ ਮੈਂ ਨਹੀਂ ਤਾਂ
ਠੀਕ ਆ। ਤੇ ਚੋਣ ਜਾਣ ਦੀ ਚਾਰੇ ਥਣ ਪਾਸ ਆ ਬਿਲਕੁਲ, ਕੋਈ ਭੂਰ ਛੱਟਾ ਕਿਸੇ ਰਕਮ ਦਾ ਨਾ।
ਐ ਭਾਜੀ ਪਾਸ ਹੈ ਭਾਜੀ। ਇੱਕ ਚੀਜ਼ ਆਪਾਂ ਦੱਸਣੀ ਮਾੜੀ ਜੀ ਵੀਡੀਓ 'ਚ, ਤੇ ਚੋਣ ਤੋਂ ਕਿਉਂਕਿ ਜਨਾਨੀ ਦੱਸ ਅੱਜ ਆਪਾਂ ਅੱਜ ਹੀ ਲੈਂਦੀ, ਆਪਾਂ ਤੁਹਾਨੂੰ ਦੱਸਿਆ, ਤੇ ਚੋਣ ਤੋਂ ਮਾੜਾ ਜਿਹਾ ਕਰਦੀ ਜੀ।
ਹਾਂਜੀ, ਆ ਅੱਛਾ ਅੱਛਾ,
ਹਾਂਜੀ, ਤੇ ਆਪਾਂ ਰੇਟ ਇਹਦਾ ਉਸ ਹਿਸਾਬ ਨਾਲ ਕਰਨਾ।
ਠੀਕ ਆ।
ਹਾਂਜੀ,
ਤੇ ਕੀ ਤੋਕੜ ਗੱਬਣ ਦਾ ਕੀ ਮੁੱਲ ਕਰਦੇ ਆ ਅੱਜ?
ਇਹਦਾ ਮੁੱਲ ਭਾਜੀ ਕੋਈ ਤੀਹ ਨਹੀਂ ਆ, ਕੋਈ ਪੰਜੀ ਨਹੀਂ, ਆਪਾਂ ਜੈਸ ਨੂੰ ਇਹ ਵੈੜ ਬਾਈ ਹਜ਼ਾਰ ਦੀ ਦੇਣੀ ਹੈ ਜੀ।
ਹੂੰ ਹੂੰ ਬਾਈ ਹਜ਼ਾਰ ਦੀ।
ਹਾਂਜੀ,
ਲਓ ਵੀ ਤੋਕੜ ਗੱਬਣ ਨਾਗ ਆ ਤੇ ਬਾਈ ਹਜ਼ਾਰ ਦੀ ਆ, ਠੀਕ ਆ ਜੀ। ਤਿੰਨਾਂ ਮਹੀਨਿਆਂ ਦੀ ਇਹ ਚੈੱਕ ਪਾਸ ਆ ਤੇ ਚਾਰ ਕਿਲੋ ਦੁੱਧ ਆ, ਠੀਕ ਆ ਜੀ।
ਬਾਕੀ ਭਾਜੀ ਕਰ ਦਿਆਂਗੇ ਮਾਨਤਾਨ, ਕੋਈ ਗੱਲ ਨਹੀਂ, ਵਿੱਚ ਹੋਰ ਥੋੜਾ ਬਹੁਤਾ।
ਹਾਂ ਹਾਂ
ਇਹਨਾਂ ਜਨਾਨੀ ਦੇ ਹੱਥੇ ਮਾੜਾ ਜਿਹਾ ਕਰਦੀ ਆਂਦੀ ਨੀ ਕੁਛ ਵੀ ਉਤਰਾ ਜੂੜ ਪਾਏ ਥੱਲੇ ਪਾਏ, ਥੋੜੀ ਜਿਹੀ ਪਛਾਣ ਤੁਰੀ ਜਾਂਦੀ, ਪਹਾੜਾ ਨਹੀਂ ਖਾਂਦੀ ਚੰਗੀ ਤਰ੍ਹਾਂ ਜੀ।
ਅਬ ਮਿਲ ਜੂ ਜੂੜ ਜੜ ਪਾ ਕੇ ਤੇ ਟੱਪੂ ਟੱਪੂ ਜਿਹਾ ਨਹੀਂ ਕਰਦੀ।
ਨਾ ਨਾ ਕੋਈ ਟੱਪੋ ਟੱਪੋ ਨਹੀਂ ਕਰਦੀ, ਬਸ ਪਿੱਛੇ ਇਹਨੂੰ ਖਿੱਚੀ ਜਾਂਦੀ ਹੈ ਜੀ।
ਅੱਛਾ ਅੱਛਾ ਅੱਛਾ।
ਹਾਂਜੀ ਹਾਂਜੀ।
ਉਹ ਜੀਜੂ ਧਰ ਗਈ ਫਿਰ ਸ਼ਾਇਦ।
ਬਾਬਾ ਜੀ ਨੂੰ ਧਰ ਗਈ ਤੇ ਫੇਰ ਇਹਨੇ ਲੱਗ ਪੈਣਾ ਦੁੱਧੋਂ ਤੁਰ ਪੈਣਾ।
ਹਾਂ ਹਾਂ।
ਹਾਂਜੀ।
ਉਹ ਨਵੀਂ ਥਾਂ ਤੇ ਪਸ਼ੂ ਕਈ ਨਾ ਪੱਠੇ ਵਾਲਾ ਮੂੰਹ ਨਹੀਂ ਕਰਦਾ, ਬੰਦਿਆਂ ਵਾਲ ਵੇਖੀ ਜਾਂਦਾ।
ਉਹ ਚੱਕਰਾਂ ਨਾਲ ਵੇਖੋ ਹੁਣ ਪਿੱਛੇ ਨੂੰ ਵੇਖੀ ਜਾਂਦੀ, ਪੱਠੇ ਨਹੀਂ ਖਾਂਦੀ।
ਹਾਂ।
ਹਾਂਜੀ।
ਲਓ ਜੀ, ਥੋੜਾ ਜਿਹਾ ਨਵੀਂ ਥਾਂ ਤੇ ਪਸ਼ੂ ਓਪਰਾ ਕਰ ਜਾਂਦੇ ਆ, ਠੀਕ ਹੈ। ਬਾਕੀ ਤੁਹਾਡੇ ਸਾਹਮਣੇ ਆ, ਬੰਤਰ ਬੁੰਤਰ ਦੀ ਚੰਗੀ ਆ, ਜਿੰਨੀ ਵੀ ਆ ਰਾਜੀ ਆ ਵੈੜ, ਚਾਰ ਥਣ ਆ, ਕੋਈ ਬੱਚਾ ਫੋੜ ਨਹੀਂ ਹੈਗੀ ਨਾਲ, ਠੀਕ ਆ ਜੀ, ਲੰਬਾ ਥਣ। ਤੇ ਇਸ ਵਕਤ ਜਿਹੜਾ ਹੁਣ ਦੁੱਧ ਉਹ ਇਹਦੇ ਥੱਲੇ ਕਰਮ ਵਾਲੀ ਦੇ ਪੰਜ ਕਿਲੋ, ਚਾਰ ਕਿਲੋ।
ਭਾਜੀ ਤੁਸੀਂ ਚਾਰ ਹੀ ਮੰਨ ਕੇ ਚੱਲੋ, ਹੈਗਾ ਪੰਜ ਪਰ ਚਾਰ ਹੀ ਮੰਨ ਕੇ ਚੱਲੋ।
ਠੀਕ ਆ ਜੀ।
ਹਾਂਜੀ।
ਲਓ ਜੀ, ਤਿੰਨ ਮਹੀਨੇ ਦੀ ਗੱਭਣ, ਚੈੱਕ ਪਾਸ।
ਇਹਦਾ ਰੇਟ ਭਾਈ ਤਾਂ ਆਪਾਂ ਉਸ ਹਿਸਾਬ ਨਾਲ ਪਾਇਆ ਵੀ ਮਿਲ ਤੋਂ ਭਾਵੇਂ ਕਰਦੀ ਕੋ ਤੇ ਡੰਗੋ ਭੈਣ ਭਰਾ ਤੇ ਭੰਨ ਲੂਗਾ ਤੇ ਆਪਾਂ ਸਹੀ ਹੋ ਜੂਗੀ।
ਆਹ ਉਹ ਹੈਗੀ ਆ ਜਿੱਡਾ ਵਜਨ ਵਜਨ ਆ ਬੈਠਦਾ।
ਹਾਂਜੀ ਹਾਂਜੀ।
ਤੇ ਇਸ ਤੋਂ ਬਾਅਦ ਆਹ ਜਿਹੜਾ ਨਗ ਤੁਸੀਂ ਦੱਸਿਆ ਵੀ ਇਹ ਸੇਲ ਕਰਤਾ।
ਇਹ ਭਾਜੀ ਆਪਣੇ ਕੋਲ ਨਗੀਨਾ ਪੀਸ ਬੋਲਾ ਵੇ, ਭਾਜੀ ਨੇ ਬੈਠੇ ਇਹਨਾਂ ਲੈ ਲਈ ਆ, ਸੱਤਾਂ ਮਹੀਨੇ ਦੇ ਗੱਭਣ ਸੀ। ਇਹ ਥੱਲੇ ਹਾਂਜੀ ਸੱਤ ਲੀਟਰ ਦੁੱਧ ਦੇ ਥੱਲੇ।
ਅੱਛਾ ਜੀ, ਸੱਤਾਂ ਮਹੀਨਿਆਂ ਦੀ। ਹਾਂ, ਅੱਛਾ ਜੀ।
ਇਹ ਆਵੇ ਹੁਣ ਸੇਲ ਹੋ ਗਈ, ਠੰਡੀ ਠੰਡੀ ਬਹੁਤ ਹੀ ਵੱਛੀ ਬਹੁਤ ਵਧੀਆ ਵੇਖੋ ਪੱਤਰ ਪੱਤਰ ਦੀ।
ਲਓ ਜੀ, ਸੱਤਾਂ ਮਹੀਨਿਆਂ ਦੀ ਗੱਭਣ ਸੀ ਤੇ ਬਿਲਕੁਲ ਸੱਤ ਹੀ ਕਿਲੋ ਦੁੱਧ ਸੀ ਕਰਮ ਵਾਲੀ ਦੇ ਥੱਲੇ, ਠੀਕ ਆ ਜੀ।
ਹਾਂਜੀ।
ਇਹ ਵਿਕ ਚੁੱਕੀ ਆ, ਇਹਦੀ ਆਪਾਂ ਡਿਟੇਲ ਇੰਨੀ ਕੀ ਦਵਾਂਗੇ, ਠੀਕ ਆ ਜੀ, ਖੋਲ ਕੇ ਤੋੜ ਕੇ ਆਪਾਂ ਇਹਨੂੰ ਨਹੀਂ ਦਿਖਾਵਾਂਗੇ। ਬਾਕੀ ਵੱਛੀ ਬਹੁਤ ਖੂਬਸੂਰਤ ਸੀ, ਠੀਕ ਆ ਜੀ। ਚਲੋ ਜਿਵੇਂ ਉਹਨਾਂ ਵੀਰਾਂ ਦੇ ਹਿੱਸੇ ਆਈ ਆ ਚੀਜ਼, ਤੇ ਵੱਛੀ ਇਹ ਬਹੁਤ ਚੰਗੀ, ਸ਼ਾਈਨਿੰਗ ਸ਼ੂਨਿੰਗ ਬਹੁਤ ਸੋਹਣੀ ਸੀ ਵੱਛੀ ਦੀ। ਤੇ ਇਹ ਤੋਕੜ ਗੱਭਣ ਨਾਗ ਵੈਸੇ ਦੋ ਲੈ ਕੇ ਆਂਦੇ ਸੀ ਅੱਜ ਸਤਨਾਮ ਨੇ, ਇਹ ਸੇਲ ਹੋ ਚੁੱਕੀ ਹੈ ਵੱਛੀ, ਠੀਕ ਆ ਜੀ। ਇਹਦੇ ਲਈ ਖਾਸ ਤੌਰ ਤੇ ਤੁਸੀਂ ਬੇਸ਼ੱਕ ਨਾ ਫੋਨ ਲਾਇਓ, ਤੇ ਇਹਦਾ ਰੇਟ ਵੀ ਆਪਾਂ ਵਿੱਚ ਮੈਂਸ਼ਨ ਨਹੀਂ ਕਰਦੇ ਕਿ ਕਿੰਨੇ ਦੀ ਵਿਕੀ ਹੈ ਜਾਂ ਕੀ ਰੇਟ ਸੀਗਾ। ਇਸ ਤੋਂ ਬਾਅਦ ਸਤਨਾਮ ਆ ਜਿਹੜੀ ਆਪਣੇ ਕੋਲ ਵੱਛੀ ਖੜੀ ਵੀਰ,
ਇਹ ਭਾਜੀ ਵੱਛੀ ਹੱਥ ਵਾਲਾ ਹੀ ਬੱਚਾ ਨਹੀਂ ਹੈਗਾ, ਦਾ ਬੱਚਾ ਮਰਿਆ ਜੀ।
ਬੱਚਾ ਮਰਿਆ ਇਹਦਾ, ਤੇ ਕਿੰਨਾ ਕੁ ਦੁੱਧ?
ਹਾਂਜੀ। ਇਹਦੇ ਸਾਲ ਦੁੱਧ ਜਿਹੜਾ ਆਪਾਂ ਮੇਨ ਹੀ ਦੇਣਾ ਲੀਟਰਾਂ ਵਾਲਾ ਅੱਠ ਕਿਲੋ ਦੁੱਧ ਬਣਾ ਕੇ ਦੇਵਾਂਗੇ ਦੋਵੇਂ ਟਾਈਮ।
ਅੱਠ ਕਿਲੋ, ਠੀਕ ਆ ਜੀ।
ਹਾਂਜੀ।
ਤੇ ਅੱਗੇ ਕੋਈ ਹੈਗਾ ਜੀ ਕੋਈ ਡਿਟੇਲ?
ਨਹੀਂ ਭਾਜੀ ਅੱਗੇ ਨਹੀਂ ਸੂਈ ਨੂੰ ਆਂਦੇ ਥੋੜਾ ਟਾਈਮ ਹੋਇਆ, ਆਪਾਂ ਇੰਨਾ ਜ਼ਿਆਦਾ ਨਹੀਂ, ਮੰਨ ਲਓ ਵੀ ਤੁਸੀਂ ਖਾਲੀ ਬਣ ਕੇ ਚੱਲੋ ਵੀ ਜਾਨ ਕਿ ਹਾਂਜੀ ਹਾਂਜੀ।
ਆ ਖਾਲੀ ਹੈ ਵੀ ਐਵੇਂ ਕੋਈ ਕਹਿ ਦੇ ਵੀ ਪੰਜ ਪੰਜ ਦਿਨ ਹੋਏ, ਸੱਤ ਦਿਨ ਹੋਏ ਤੇ ਐਵੇਂ।
ਉਹ ਅਗਲੇ ਤਾਂ ਡੇਢ ਦੋ ਮਹੀਨਿਆਂ ਦੇ ਸੂਈ ਨੂੰ ਹਜੇ ਹੋਏ ਆ, ਤੇ ਐਵੇਂ ਆਪਾਂ ਵਿੱਚ ਆਪਾਂ ਜਿਹੜੀ ਚੀਜ਼ ਹੈਗੀ ਆ ਆਪਾਂ ਉਹ ਦੱਸਾਂਗੇ, ਆਪਾਂ ਫਾਲਤੂ ਚੀਜ਼ ਨਹੀਂ ਆਪਾਂ ਦੱਸ ਭਾਜੀ ਅੱਠ ਹੀ ਕਿ ਤੁਸੀਂ ਸੱਤ ਹੀ ਮੰਨ ਕੇ ਚੱਲੋ, ਦੁੱਧ ਅੱਠ ਕਿਲੋ ਪਰ ਸੱਤ ਹੀ ਮੰਨ ਕੇ, ਦੁੱਧ ਦਾ ਨਹੀਂ ਆਪਾਂ ਲਾਮਾ ਲੈਣਾ ਜੀ।
ਹਾਂ ਹਾਂ ਹਾਂ, ਸੱਤ ਕਿਲੋ ਦੁੱਧ। ਤੇ ਮਿਲਦੀ ਮੁਲਦੀ ਆ ਪੂਰੀ ਠੰਡੀ ਹੈ ਨਾ?
ਆ ਭਾਜੀ ਕੋਈ ਗੱਲ ਹੀ ਨਹੀਂ, ਵੰਗੇ ਤੋਂ ਬਗੈਰ ਕੋਈ ਚੱਕਰ ਨਹੀਂ ਆ। ਥੋੜਾ ਡਰਦੀ ਆ, ਆਂਦੀ ਕੁਛ ਨਹੀਂ ਆਂਦੀ, ਜਿੱਦਾਂ ਮਰਜ਼ੀ ਆ ਥੱਲੇ ਜੇ ਕੋਈ ਚੱਕਰ ਹੀ ਨਹੀਂ ਆਵੇ, ਠੰਡੀ ਸੀ ਥੋੜਾ ਡਰਦੀ, ਤੁਹਾਨੂੰ ਪਤਾ ਡੰਗਰ ਘਰੋਂ ਘਰੋਂ ਘੱਟ ਬਾਹਰ ਕੱਢੇ ਹੁੰਦੇ ਆ, ਬਾਕੀ ਕੋਈ ਗੱਲ ਨਹੀਂ।
ਹਾਂ ਹਾਂ, ਆਹ ਦੇਖੋ ਜੀ। ਹਾਂ ਬਿਲਕੁਲ ਜੀ ਬਿਲਕੁਲ। ਜਾਂ ਵੀ ਸਤਨਾਮ ਕੱਢ ਕੇ ਤੋਰ ਦਈਏ। ਇਹ ਦੋਸਤੋ ਬਗੈਰ ਬੱਚੇ ਤੋਂ ਆ, ਠੀਕ ਹੈ ਜੀ। ਹਰੇਕ ਵੀਰ ਦਾ, ਹਾਂ, ਹਰੇਕ ਭਰਾ ਨੇ ਆਪੋ ਆਪਣਾ ਆਈਡੀਆ ਲਾਉਣਾ ਹੁੰਦਾ, ਕਿਸੇ ਨੇ ਮਹੀਨਾ ਲਾਉਣਾ ਹੁੰਦਾ, ਕਿਸੇ ਨੇ ਆਖਣਾ ਵੀ ਦੋ ਮਹੀਨੇ ਦੀ ਸੂਈ ਆ, ਪਰ ਅੱਠ ਕਿਲੋ ਦੁੱਧ ਸੱਤ ਕਿਲੋ ਮੰਨ ਕੇ ਤੁਸੀਂ ਜਿਹੜਾ ਸੌਦਾ ਕਰ ਲਿਓ, ਠੀਕ ਆ।
ਬਾਕੀ ਭਾਈ ਦੰਦਾਂ ਦੀ ਵਾਸੀ ਅਜੇ ਵੀ,
ਤੇ ਬਾਕੀ ਰੰਗ ਰੁੰਗ ਬਹੁਤ ਵਧੀਆ, ਰੰਗਬਾਜ਼ ਆ ਕਰਮਾਂ ਵਾਲੀ, ਵੱਛੀ ਵੁੱਛੀ ਤੋਂ ਉੱਪਰੋਂ ਬਿਲਕੁਲ ਸ਼ਾਈਨਿੰਗ ਸ਼ੂਨਿੰਗ ਪੂਰੀ ਆ।
ਬਾਕੀ ਪਹਿਲਾਂ ਨਹੀਂ ਆ ਭਾਜੀ ਇਹ।
ਅੱਛਾ ਜੀ, ਇਹ ਪਹਿਲਾ ਸੂਆ ਪਲੂਣ ਹੀ ਸੂਈ ਸੀ ਇਹ।
ਹਾਂਜੀ ਹਾਂਜੀ।
ਆ ਤੇ ਇਹ ਸਤਨਾਮ ਕਿੰਨੇ ਦੀ ਦੇ ਦਈਏ ਅੱਜ ਫਿਰ?
ਇਹਦਾ ਭਾਜੀ ਮੁੱਲ ਕੋਈ ਪੈਂਤੀ ਨਹੀਂ, ਕੋਈ ਤੀਹ ਨਹੀਂ, ਪੰਜੀ ਹਜ਼ਾਰ ਦੀ ਵੱਛੀ ਦੇ ਦਈਏ ਜੀ।
ਆ ਪੰਜੀ ਹਜ਼ਾਰ ਦੀ ਕਰਦੀ ਹੋਰ ਮੌਕੇ ਤੇ ਕੋਈ ਕਸਰਾ ਕੁਸਰਾ ਕੱਢ ਕੇ ਤੇਈ ਹਜ਼ਾਰ ਦੀ।
ਹਾਂਜੀ, ਥੋੜਾ ਬਹੁਤਾ ਮਾਨਤਾਨ ਕਰਦੇ ਹਾਂ ਭਾਈ, ਜੱਸ ਨੂੰ ਤੇਈ ਹਜ਼ਾਰ ਦੀ ਦੇ ਦਾਂਗੇ ਜੀ। ਹਾਂਜੀ, ਕੋਈ ਨੀ, ਕੋਈ ਭੈਣ ਭਰਾ ਫੋਨ ਲਾਓ, ਥੋੜਾ ਬਹੁਤਾ ਮਾਨਤਾਨ ਕੋਈ ਆਇਆ ਗਿਆ ਭੈਣ ਭਰਾ ਦਾ ਕਰ ਦਿਆਂਗੇ ਥੋੜਾ ਬਹੁਤਾ ਹੋਰ ਜੀ।
ਠੀਕ ਹੈ ਜੀ,
ਹਾਂਜੀ, ਬਾਕੀ ਦੁੱਧ ਜਿੰਨਾ ਹੈਗਾ ਦੁੱਧ ਅੱਠ ਹੀ ਆ, ਪਰ ਆਪਾਂ ਸੱਤ ਕਿਲੋ ਦੀ ਗਾਰੰਟੀ ਦਿੰਦੇ ਆ ਜੀ।
ਠੀਕ ਹੈ ਜੀ।
ਹਾਂਜੀ,
ਲਓ ਵੀ ਦੁੱਧ ਦੋਸਤੋ ਅੱਠ ਤੇ ਸੱਤ ਕਿਲੋ ਜਿਹੜਾ ਭਾਂਡੇ 'ਚ ਪੈ ਜਾਊਗਾ, ਠੀਕ ਹੈ ਜੀ। ਉਹਦੇ 'ਚ ਨਾ ਵਾਧ ਨਾ ਘਾਟ, ਕੋਈ ਪਾਈਆ ਕੋਈ ਖੰਡ ਕੋਈ ਤੋਲਾ ਵਧੂਗਾ ਘਟਦਾ ਨਹੀਂ, ਠੀਕ ਹੈ ਜੀ। ਤੇ ਇਹ ਵੱਛੀ ਆ ਚੰਗੀ ਹੈ ਵੱਛੀ, ਠੀਕ ਹੈ ਜੀ।
ਬਾਕੀ ਪਹਿਲਾਂ ਭਾਜੀ ਦੰਦਾਂ ਜੀ ਇਹ ਵੀ।
ਤੇ ਐਂਡ ਤੋਂ ਐਂਡ ਜਿਹੜੀ ਤੇਈ ਹਜ਼ਾਰ ਦੀ ਤੁਹਾਨੂੰ ਇਹ ਮਿਲ ਜੂਗੀ ਅੱਜ, ਪੂਰੀਆਂ ਕਸਰਾਂ ਕੁਸਰਾਂ ਕੱਢ ਕੇ ਤੇ ਬਗੈਰ ਬੱਚੇ ਤੋਂ ਸੀ, ਠੀਕ ਹੈ। ਸੋ ਇਹ ਨਗ ਨੇ ਅੱਜ ਸਤਨਾਮ ਦੇ ਕੋਲ ਤੇ ਦੋ ਤੋਕੜ ਗੱਭਣ ਆਪਾਂ ਤੁਹਾਨੂੰ ਦਿਖਾਈਆਂ ਨੇ ਵਹਿੜਾਂ, ਤੇ ਦੋ ਹੀ ਜਿਹੜੀਆਂ, ਠੀਕ ਹੈ ਜੀ, ਬਗੈਰ ਬੱਚੇ ਤੋਂ ਆ। ਸੋ ਸਮਾਂ ਕਿੰਨਾ ਕੁ ਹੋ ਗਿਆ ਸੂਈਆਂ ਨੂੰ ਉਹ ਤੁਸੀਂ ਆਪਦੀ ਬਿਲਕੁਲ ਜੱਜਮੈਂਟ ਕਰ ਲਿਓ, ਠੀਕ ਹੈ ਜੀ, ਆਈਡੀਆ ਲਾ ਲਿਓ। ਹੁਣ ਦੁੱਧ ਜਿੰਨਾ ਜਿੰਨਾ ਹੈਗਾ ਉਸ ਅਕੋਰਡਿੰਗ ਉਹਨਾਂ ਕੇ ਰੇਟ ਮੰਗਿਆ ਗਿਆ ਤੇ ਉਹਨਾਂ ਹੱਕ ਵੀ ਰੱਖਦੀਆਂ ਨੇ ਵਹਿੜਾਂ, ਠੀਕ ਹੈ ਜੀ। ਤੇ ਇਹ ਅੱਜ ਨਗ ਨੇ ਟੋਟਲ ਚਾਰ। ਸੋ ਨੰਬਰ ਆਪਾਂ ਲੈ ਲੈਂਦੇ ਹਾਂ। ਸਤਨਾਮ ਇੱਕ ਨੰਬਰ ਮੇਰਾ ਭਰਾ ਕਰ ਸਾਂਝੇ ਆਪਣੇ।
ਨੰਬਰ ਭਾਜੀ ਆਪਣਾ ਬਾਹਠ ਅੱਸੀ ਅੱਸੀ ਇਕੱਤੀ ਅੜਤਾਲੀ ਹੈ ਜੀ।
ਅੱਛਾ ਜੀ, ਠੀਕ ਹੈ ਜੀ,
ਹਾਂਜੀ, ਤੇ ਬਾਕੀ ਭਾਜੀ ਇਹ ਬੇਨਤੀ ਹੁਣ ਆਪਣੇ ਮੁੱਲ ਬਿਲਕੁਲ ਆਪਾਂ ਉਸ ਹਿਸਾਬ ਨਾਲ ਪਾਏ, ਕੋਈ ਥੋੜਾ ਬਹੁਤਾ ਮਾਨਤਾਨ ਕਰੇ, ਕੋਈ ਭੈਣ ਭਰਾ ਨੂੰ ਬੇਨਤੀ ਕੋਈ ਜ਼ਿਆਦਾ ਖੜੇ ਨਾ ਪਵੇ।
ਠੀਕ ਹੈ ਜੀ, ਠੀਕ ਹੈ, ਠੀਕ ਹੈ।
ਹਾਂਜੀ।
ਲਓ ਵੀ ਦੋਸਤੋ ਅੱਜ ਫਿਲਹਾਲ ਇਹ ਅੱਜ ਚਾਰ ਹੀ ਨਗ ਤੁਹਾਨੂੰ ਦਿਖਾਉਣੇ ਸੀਗੇ, ਉਹਨਾਂ ਦੇ ਵਿੱਚੋਂ ਵੀ ਇੱਕ ਵੱਛੀ ਜਿਹੜੀ ਸੇਲ ਹੋ ਚੁੱਕੀ ਆ, ਜਿਹਦੀ ਆਪਾਂ ਡਿਟੇਲ ਇੱਕ ਸ਼ਾਰਟ ਦੇ ਵਿੱਚ ਤੁਹਾਨੂੰ ਦੱਸ ਦਿੱਤੀ ਆ। ਤੇ ਤਿੰਨ ਵਹਿੜਾਂ ਜਿਹੜੀਆਂ ਸੇਲ ਦੇ ਲਈ ਅਵੇਲੇਬਲ ਨੇ, ਇੱਥੇ ਆਣ ਕੇ ਤੁਸੀਂ ਆਪਦੀਆਂ ਚੋ ਕੇ ਤਸੱਲੀ ਕਰ ਸਕਦੇ ਜੇ, ਠੀਕ ਆ ਜੀ। ਬਿਲਕੁਲ ਛੋਟੇ ਛੋਟੇ ਪੜਤੇ ਆ, ਜਾਇਜ਼ ਰੇਟ ਨੇ, ਵੱਛੀਆਂ ਚੰਗੀਆਂ ਨੇ। ਸੋ ਮਿਲਦੇ ਆ ਇੱਕ ਨਵੀਂ ਅਪਡੇਟ ਨਾਲ, ਸਾਰੇ ਵੀਰਾਂ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।